ਹੈ, ਜੋਤੇ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲਿਆ ਸੰਧੂਆ ਬਾਖੇੜ ਕਬੱਡੀ ਦਾ ਬੱਬਰ ਸ਼ੇਰ। ਆਓ ਜਿਵੇਂ
ਹੋ ਕਦੇ ਬਦੀ ਸਮਾਣੇ ਵਾਲਾ ਨਵੀਂ ਕਬੱਡੀ ਪ੍ਰੇਮੀਓ, ਤੁਹਾਡਾ ਸਾਰਿਆਂ ਦਾ ਕੱਲੇ ਕੱਲੇ ਭਰਾ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਆ ਮੇਰੇ ਨਾਲ ਲਛਮਣ ਸਰੌਦ ਵਾਲਾ ਖੜਾ ਹੈ, ਜਿਹਨੇ ਸਾਰੀਆਂ ਰੌਣਕਾਂ ਲਾਈਆਂ ਨੇ। ਜਿਹੜੇ ਜਿਹੜੇ ਲਛਮਣ ਨੂੰ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸੋ ਯਾਰਾ।
ਤੇ ਲਛਮਣਾ ਤਾੜੀ ਵੱਜੀ ਦੇ ਨਾਲ ਲਲਕਾਰਾ ਵੀ ਛੱਡਿਆ। ਦਰਸ਼ਕਾਂ ਨੇ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਲਛਮਣ ਬਾਈ ਕਹਿੰਦਾ ਹੁੰਦਾ ਹੈ ਕਿ ਇੱਕ ਪਾਸੇ ਕਾਂਗੇ ਵਾਲਾ ਤੇ ਦੂਜੇ ਪਾਸੇ ਸਮਾਣੇ ਵਾਲਾ। ਉਹ ਕਹਿੰਦਾ ਮੈਂ ਵੀ ਹਾਥੀਆਂ ਨੂੰ ਬੱਸ ਦੇ ਵਿੱਚ ਕਰਨਾ ਜਾਣਦਾ ਸੰਧੂਆ, ਮੈਂ ਵੀ ਹਾਥੀਆਂ ਨੂੰ
ਹਾਥੀਆਂ ਨੂੰ ਆ ਬੱਸ ਦੇ ਦੀ ਧਰਤੀ ਦਾ ਆ ਭਾਵੇਂ ਤਬੁਰਜੀ ਵਾਲਿਆ।
ਆਓ ਕਹਿੰਦੇ 15.5 ਤੇ 18। ਆਓ ਸਕੋਰ ਬੋਰਡ ਤੇ ਅੰਕ ਨੇ ਜਿਹੜੇ 15.5 ਤੇ 18। ਹਾਲੇ ਤਾਂ ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਤੀਰ ਕਮਾਨ 'ਚ ਹੈ, ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਯਾਰ ਮੈਦਾਨ 'ਚ ਆ। ਓਏ ਆਦਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਰਣਜੀਤ ਸ਼ਰਮਾ ਜੀ ਮਾਹੀ ਬੀੜ ਵਾਲਾ ਦਾ 1500 ਦਾ ਜੱਫਾ। ਇੱਕ ਪਾਸੇ ਕਰਨ ਦਿਆਲਪੁਰੀਆ ਤੇ ਦੂਜੇ ਪਾਸੇ ਸਨੀ ਆਦਮ ਵਾਲੀਆ ਮੇਰੇ ਵੀਰੋ। ਉਹ ਖੜਕਾ ਦੜਕਾ ਕਬੱਡੀ ਦਾ, ਅੱਧੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਬੱਲੇ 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 ਹੋ ਗਈ ਮਿੱਤਰੋ।
ਮਿੱਤਰ ਬਾਈ 2000 ਦਾ ਜੱਫਾ। ਆਓ ਸਾਹਮਣੇ ਦੇਖਾਂਗੇ ਜੋਤਾ ਮਹਿਮਦਵਾਲ ਦੀ ਧਰਤੀ ਦਾ, ਹੁਣ ਪੜਾਕੇ ਜੇ ਪਵਾ ਦਈਏ। ਆਓ ਦੇਖੋ ਟੱਕਰ ਇੱਧਰ, ਵਾਹ ਓਏ ਗੱਭਰੂਆ ਆ ਜੋਤਾ।
17.5 ਤੇ 18, ਅੱਧੇ ਨੰਬਰ ਤੇ ਗਰਾਰੀ ਅੜ ਗਈ। 17.5 ਤੇ 18 ਮੇਰੇ ਵੀਰੋ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਇੱਕ ਪਾਸੇ ਕੀਤੂ ਹੈ ਬਟਨਪੁਰੀਆ ਤੇ ਦੂਜੇ ਪਾਸੇ ਗਿੰਨੀ ਮਹਿਮਦ ਵਾਲੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਮੈਚ ਦਾ ਪਾਸਾ ਪਲਟਦਾ, ਇਹਨੂੰ ਕਹਿੰਦੇ ਆ ਮੈਚ ਦਾ ਪਾਸਾ ਪਲਟਣਾ। ਇੱਕ ਪਾਸੇ ਮਹਿਮਦ ਵਾਲੀਆ ਗਿੰਨੀ ਹੈ ਤੇ ਦੂਜੇ ਪਾਸੇ
ਪਲਟਣਾ। ਆ ਮਲੇਰਕੋਟਲਾ ਨੱਚ ਪਿਆ ਸਾਰਾ। ਨਵੀਂ ਲਛਮਣ ਸਰੌਦ, ਹੁਣ ਪਰਾਂ ਹੋ ਜਾਓ, ਫਿਕਰ ਛੱਡ ਦਿਓ। ਆ ਮੈਚ ਬਹੁਤ ਤਕੜਾ ਹੈ, ਹੁਣ ਕੁਝ ਵੀ ਹੋ ਸਕਦਾ ਹੈ ਕਿ ਹਾਲੇ ਤਾਂ ਯਾਰ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤਾਂ
ਹੋਲੀ ਲਛਮਣ ਸਰੌਦ ਠੇਕੇਦਾਰ ਸਾਡੇ ਦੀਪ ਦਵਿੰਦਰ ਬਾਈ, ਉਹਨਾਂ ਵੱਲੋਂ ਵੱਡੇ ਮਾਣ।
ਇਧਰ ਟੱਕਰ ਦੇਖੋ, ਟੱਕਰ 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 ਸਨੀ ਔਰ ਦੂਸਰੇ ਬੰਨੇ ਕਰਨ, ਆ ਸਨੀ ਤੇ ਕਰਨ, ਆ ਸਨੀ ਤੇ ਕਰਨ, ਆ ਸਨੀ।
ਵੱਡੇ ਮਾਣ, ਵੱਡੇ ਸਤਿਕਾਰ। ਲੈ ਵੀ ਗਿੰਨੀ। 1000 ਰੁਪਇਆ ਫੜ ਲਓ ਆ ਗਿੰਨੀ ਦਾ, ਆ ਗਿੰਨੀ ਦੇ ਜੱਫੇ ਦਾ 1000 ਰੁਪਇਆ ਫੜ ਲਓ। ਇਹ 1000 ਰੁਪਇਆ।
ਆ ਪਲਟ ਗਿਆ ਮੈਚ।
ਹੈਲੋ, ਗਿੰਨੀ ਨੂੰ 1000 ਰੁਪਇਆ, ਪਰਮ ਵਿਰਕ ਰੁੜਕਾ ਬਾਈ, ਦਿਲਬਰ ਖਾਨ ਹੋਲੀ, ਲਛਮਣ ਸਰੌਦ ਤੇ ਨਾਲ ਬਾਈ ਦੀਪਿੰਦਰ।